ਇਹ ਜੀ ਬੀਤੀ ਬਾਰਾਂ ਤਰੀਕ ਤੋਂ ਨਕੋਦਰ ਦੇ ਕਾਰੋਬਾਰੀ ਨੂੰ ਲਗਾਤਾਰ ਜਿਹੜੀ ਐਕਸਟੋਰਸ਼ਨਸ ਕਾਲਸ ਆ ਰਹੀਆਂ ਸੀਗੀਆਂ, ਵਰਚੁਅਲ ਨੰਬਰ ਨੂੰ ਕਾਲਸ ਆ ਰਹੀਆਂ ਸੀਗੀਆਂ ਔਰ ਉਹਦੇ ਕੋਲੋਂ ਫਿਰੌਤੀ ਮੰਗੀ ਜਾ ਰਹੀ ਸੀ ਕਿ ਪੰਜਾਹ ਲੱਖ ਰੁਪਏ ਦੀ। ਤੇ ਜਿਸ ਸੰਬੰਧ ਦੇ ਵਿੱਚ ਜਿਹੜਾ ਐਫ ਆਈ ਆਰ ਨੰਬਰ ਚੌਂਹਠ ਦਰਜ ਕਰਕੇ ਤੇ ਉਹਦੀ ਜਿਹੜੀ ਤਫਤੀਸ਼ ਅਮਲ ਵਿੱਚ ਲਿਆਂਦੀ ਤੇ ਉਹਦੇ ਟੈਕਨੀਕਲ ਅਤੇ ਹਿਊਮਨ ਇੰਟੈਲੀਜੈਂਸ ਬੇਸ ਤੇ ਜਿਹੜਾ ਇਨਵੈਸਟੀਗੇਸ਼ਨ ਕਰਦੇ ਹੋਏ ਜਿਹੜੇ ਚਾਰ ਬੰਦੇ ਜਿਹੜੇ ਚ ਨਾਮਜ਼ਦ ਕੀਤੇ ਗਏ, ਜਿਹਦੇ ਵਿੱਚ ਕਿ ਦੋ ਬੰਦੇ, ਜਿਹੜਾ ਦਾ ਮਾਸਟਰਮਾਈਂਡ ਜਿਹੜਾ ਵਾ ਉਹ ਸੁਖਜਿੰਦਰ ਸਿੰਘ ਉਰਫ ਸਨੀ ਸਨ of Amarjit Singh, ਇਹ ਨਵਾਂ ਪਿੰਡ ਦੋਨੇਵਾਲ ਪੈਂਦਾ ਹੈ ਥਾਣੇ ਲੋਹੀਆਂ ਦੇ ਵਿੱਚ, ਉੱਥੇ ਦਾ ਰਹਿਣ ਵਾਲਾ ਹੈ ਤੇ ਇਸ ਵੇਲੇ ਇਹ ਇੰਗਲੈਂਡ ਯੂਕੇ ਹੈ। ਇਹ ਮੇਨ ਮਾਸਟਰਮਾਈਂਡ ਇਹ ਬੰਦਾ ਸੀਗਾ। ਇਹਨੇ ਇੱਕ ਰਮਨਦੀਪ ਸਿੰਘ ਜਿਹੜਾ ਇਹਦਾ ਰਿਸ਼ਤੇਦਾਰ ਹੀ ਹੈਗਾ ਵਾ ਇੱਥੇ ਪੁਰੇਵਾਲ ਕਲੋਨੀ ਨਕੋਦਰ ਦਾ ਹੈ, ਉਹਦੇ ਨਾਲ ਰਲ ਰਲ ਕੇ ਇੱਕ ਸ਼ੜਯੰਤਰ ਰਚਿਆ ਔਰ ਜਿਹੜੀ ਉਹ ਐਕਸਟੋਰਸ਼ਨ ਕਾਲ ਕਰ ਰਹੇ ਸੀਗੇ ਇੱਥੇ ਦੇ ਕਾਰੋਬਾਰੀ ਨੂੰ। ਤੇ ਇੱਥੇ ਦੇ ਉਹਦੇ ਜਿਹੜੇ ਗਰਾਊਂਡ ਲੈਵਲ ਦੇ ਹੈਂਡਲਰ ਹੈ, ਇੱਥੇ ਇੱਕ ਅਦਿੱਤਿਆ ਨਾਂ ਦਾ, ਅਦਿੱਤਿਆ ਰਾਏ ਉਰਫ ਮਨੀਸ਼ ਹੈ ਮੁੰਡਾ, ਅ, ਅ, ਜਿਹੜਾ ਨਰੇਸ਼ ਕੁਮਾਰ ਦਾ ਮੁੰਡਾ ਹੈ, ਇਹ ਪੁਰੇਵਾਲ ਕਲੋਨੀ ਦਾ ਹੈ। ਇਹ ਆਪਸ ਦੇ ਵਿੱਚ ਇਕੱਠੇ ਕਬੱਡੀ ਖੇਡਦੇ ਰਹੇ ਰਮਨਦੀਪ ਤੇ ਇਹ ਇਹ ਇਸ ਕਰਕੇ ਇਹਦੇ ਜਾਣਕਾਰ ਸੀਗੇ। ਉਹਦੇ ਨਾਲ ਇਹਦਾ ਜਿਹੜਾ ਕੰਟੈਕਟ ਤੇ ਸੀ ਟੈਲੀਫੋਨਿਕਲੀ, ਇਹ ਇਹਨੇ ਉਹਦੇ ਕੋਲੋਂ ਇਹਦੀ ਰੈਕੀ ਕਰਵਾ ਕੇ ਸਾਰਾ ਤੇ ਦੂਜਾ ਜਿਹੜਾ ਪੈਸੇ ਲੈਣ ਦਾ ਜਿਹੜਾ ਉਹ ਉਹ ਬਣਾਇਆ ਸੀਗਾ। ਬਟ ਉਹ ਜਿਹੜੀ ਸਾਡੀ ਟੀਮਸ ਜਿਹੜੀਆਂ ਇਹਨਾਂ ਨੇ ਜਿਹੜੇ ਦੋ ਬੰਦੇ ਇਹਨਾਂ ਦੇ ਜਿਹੜੇ ਆ ਅਦਿੱਤਿਆ ਅਤੇ ਜਿਹੜਾ ਦੂਸਰਾ ਸੈਮ ਸੀਗਾ, ਇਹ ਸੈਮ ਵੀ ਨਕੋਦਰ ਦੇ ਰਹਿਣ ਵਾਲਾ ਸੁੰਦਰ ਨਗਰ ਦਾ, ਇਹਨਾਂ ਦੋਨਾਂ ਨੂੰ ਜਿਹੜਾ ਅਰੈਸਟ ਕਰ ਲਿਆ। ਔਰ ਇਹਨਾਂ ਨੇ ਅਦਿੱਤਿਆ ਨੇ ਇਹ ਵੀ ਦੱਸਿਆ ਵੀ ਇਹਦੇ ਕੋਲੋਂ ਜਿਹੜੀਆਂ ਲੋਹੀਆਂ ਥਾਣੇ ਦੇ ਵਿੱਚ ਵੀ ਦੋ ਪਰਚੇ ਆਲਰੇਡੀ ਦਰਜ ਹੈ, ਇੱਕ ਚੌਂਹਠ ਨੰਬਰ ਐਫ ਆਈ ਆਰ ਹੈ, ਚੌਂਹਠ ਬਟਾ ਪੱਚੀ ਐਫ ਆਈ ਆਰ ਹੈ। ਇਹਦੇ ਵਿੱਚ ਉੱਥੇ ਸ਼ਾਮ ਜੁਐਲਰਸ ਦੇ ਨਾਂ ਤੇ ਨਰਿੰਦਰਪਾਲ, ਉਹਦੀ ਰੈਕੀ ਵੀ ਇਹਨੇ ਇਹਨਾਂ ਨੇ ਜਿਹੜੀ ਹੈ ਉਹਦੇ ਇਹਦੇ ਥਰੂ, ਅਦਿੱਤਿਆ ਦੇ ਥਰੂ ਉਹਦੀ ਰੈਕੀ ਵੀ ਕਰਵਾਈ ਸੀ ਔਰ ਉਹਦੇ ਕੋਲੋਂ ਵੀ ਤੀਹ ਲੱਖ ਰੁਪਏ ਦੀ ਜਿਹੜੀ ਹੈ ਐਕਸਟੋਰਸ਼ਨ ਜਿਹੜੀ ਹੈ ਮਨੀ ਜਿਹੜੀ ਉਹਦੀ ਡਿਮਾਂਡ ਕੀਤੀ ਸੀਗੀ। ਤੇ ਇਸ ਤੋਂ ਇਲਾਵਾ ਇੱਕ ਹੋਰ ਇਹਨਾਂ ਨੇ ਇੱਕ ਪੈਟਰੋਲ ਪੰਪ ਮਾਲਕ ਹੈ ਰਜਵੰਤ ਅ, ਰਜਵੰਤ ਸਿੰਘ ਹੈਗਾ ਵਾ, ਇਹਦੇ ਬੇਟੇ ਨੂੰ ਵੀ ਜਿਹੜਾ ਦੋ ਕਰੋੜ ਰੁਪਏ ਦੀ ਜਿਹੜੀ ਹੈ ਫਿਰੌਤੀ ਜਿਹੜੀ ਹੈ ਇਹ ਡਿਮਾਂਡ ਕਰ ਰਹੇ ਸੀਗੇ।
ਸਰ, ਜਿਹੜੀ ਪੈਟਰੋਲ ਪੰਪ ਦੀ ਗੱਲ ਕਰ ਰਹੇ ਹੋ, ਉਹ ਕਿੱਥੇ ਦਾ ਸੀ?
ਇਹ ਵੀ ਲੋਹੀਆਂ ਦਾ ਸੀਗਾ ਜੀ। ਇਹ ਪੈਟਰੋਲ ਪੰਪ ਜਿਹੜਾ ਲੋਹੀਆਂ ਦਾ ਹੀ ਹੈ ਔਰ ਇਹ ਰਹਿਣ ਵਾਲਾ ਜਿਹੜਾ ਨਵਾਂ ਪਿੰਡ ਦੋਨੇਵਾਲ ਦਾ ਹੀ ਹੈ, ਜਿਹੜਾ ਪੈਟਰੋਲ ਪੰਪ ਦਾ ਮਾਲਕ ਹੈ।
ਸਰ, ਜਿਹੜਾ ਨਕੋ ਨਕੋ ਨਕੋਦਰ ਵਪਾਰੀ ਨੂੰ ਧ- ਧਮਕੀਆਂ ਦਿੰਦੇ ਸੀ ਜਾਂ ਫਿਰੌਤੀ ਮੰਗਣ ਦੇ ਕਰਦੇ ਸੀ, ਕਦੋਂ ਤੋਂ ਮੰਗਦੇ ਆ ਰਹੇ?
ਇਹ ਬਾਰਾਂ ਜੂਨ ਤੋਂ ਸ਼ੁਰੂ ਹੋਇਆ ਸੀ। ਪਹਿਲੀ ਕਾਲ ਉਹਨੂੰ ਜਿਹੜੀ ਹੈ ਬਾਰਾਂ ਜੂਨ ਨੂੰ ਆਈ ਸੀਗੀ ਔਰ ਉਸ ਤੋਂ ਬਾਅਦ ਲਗਾਤਾਰ ਹੀ ਇਹਨੂੰ ਜਿਹੜਾ ਟੈਲੀਫੋਨਿਕਲੀ, ਵਰਚੁਅਲ WhatsApp ਤੇ ਵਰਚੁਅਲ ਨੰਬਰਾਂ ਤੋਂ ਜਿਹੜੀਆਂ ਕਾਲਸ ਆ ਰਹੀਆਂ ਸੀਗੀਆਂ। ਤੇ ਅਸੀਂ ਇਹ ਪਹਿਲੇ ਪੰਜਾਹ ਲੱਖ ਦੀ ਮੰਗੀ ਸੀ, ਬਾਅਦ ਚ ਇਹਨਾਂ ਦਾ ਜਿਹੜਾ ਸੌਦਾ ਜਿਹੜਾ ਉਹ ਦਸ ਲੱਖ ਰੁਪਏ ਦੇ ਵਿੱਚ ਤੈਅ ਹੋ ਗਿਆ ਸੀਗਾ।
ਤੇ ਸਰ, ਕੁਝ ਦਿੱਤਾ ਵੀ ਸੀ ਇਸ ਵਪਾਰੀ ਨੇ?
ਉਹ ਦੇਣਾ ਸੀਗਾ, ਨਹੀਂ, ਹਜੇ ਦਿੱਤਾ ਨਹੀਂ ਸੀ ਜੀ। ਇਹੋ ਹੀ ਜਿਹੜੀ ਇਹੋ ਹੀ ਜਿਹੜੇ ਆਪਣੇ ਪੈਸੇ ਦਾ ਜਿਹੜਾ ਦਸ ਲੱਖ ਰੁਪਈਆ ਲੈਣ ਵਾਸਤੇ ਜਿਹੜੇ ਇਹ ਬੰਦੇ ਆ ਰਹੇ ਸੀਗੇ, ਅਹ ਜਿਹੜੇ ਆਏ ਸੀਗੇ, ਅਹ ਜਿਨ੍ਹਾਂ ਦੇ ਵਿੱਚੋਂ ਕਿ ਇਹਨਾਂ ਨੂੰ ਜਦੋਂ ਅਰੈਸਟ ਕਰ ਲਿਆ ਗਿਆ, ਆਦਿੱਤਿਆ ਨੂੰ ਜਿਹੜਾ ਜਦੋਂ ਇਹ ਫਿਰੌਤੀ ਦੀ ਰਕਮ ਲੈਣ ਆਇਆ, ਉਸ ਵੇਲੇ ਇਹਨੂੰ ਅਰੈਸਟ ਕੀਤਾ ਗਿਆ।
ਸਰ, ਜਿਹੜੇ ਬਾਹਰ ਜਿਹੜੇ ਬੈਠੇ ਜਿਹੜੇ ਮਾਸਟਰਮਾਈਂਡ ਆ, ਉਹ ਉਹਨਾਂ ਦੀ ਕੋਈ ਵੀ ਤੁਹਾਡੇ ਨਾਲ ਅ, ਹੋਇਆ, ਉਹਨਾਂ ਤੇ ਕੀ ਕਾਰਵਾਈ ਹੋਈ ਹੈ ਤੇ ਉਹਨਾਂ ਦੀ ਕੋਈ ਫੋਟੋ ਲੈ?
ਹਾਂ, ਬਿਲਕੁਲ ਜੀ, ਉਹਨਾਂ ਦਾ ਉਹਨਾਂ ਦਾ ਅਸੀਂ ਉਹਨਾਂ ਦਾ ਅਸੀਂ ਸਾਰਾ ਲੀਗਲ ਪ੍ਰੋਸੈਸ ਚਲਾ ਕੇ ਜੇ ਕੋਈ ਉਹਦੇ 'ਚ ਹੋਰ ਕਿਸੇ ਦੀ ਇਨਵੋਲਵਮੈਂਟ ਆਈ ਤੇ ਉਹਨੂੰ ਵੀ ਬੁੱਕ ਕੀਤਾ ਜਾਏਗਾ। ਔਰ
ਸਰ ਇਹ
ਜਿਹੜਾ ਇਹਨਾਂ ਦੇ ਵਿੱਚ ਜਿਹੜਾ ਵਾ ਇਹਨਾਂ ਦਾ ਜਿਹੜਾ ਇਹ ਜਿਹੜਾ ਹੈਗਾ ਇਹ ਸਨੀ ਹੈ ਜੀ। ਇਹ ਸਨੀ ਜਿਹੜਾ ਹੈਗਾ ਵਾ, ਜਿਹੜਾ ਸੁਖਜਿੰਦਰ ਸਨੀ ਹੈ, ਨਵਾਂ ਪਿੰਡ ਦੋਨੇਵਾਲ ਦਾ, ਇਹ ਉਹਦੀ ਪਿਕ ਹੈਗੀ ਆ। ਔਰ ਇਹੋ ਹੀ ਜਿਹੜਾ ਵਾ ਇਸ ਇਲਾਕੇ ਦੇ ਵਿੱਚ ਜਿਹੜਾ ਵਾ ਫਿਰੌਤੀਆਂ ਜਿਹੜੇ ਤਿੰਨ ਕੇਸ ਤਾਂ ਟਰੇਸ ਹੋ ਗਏ ਆ, ਹੁਣ ਇਹ ਔਨ ਰਿਮਾਂਡ ਹੈ। ਅਸੀਂ ਹੋਰ ਵੀ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ ਔਰ ਆਪਣਾ ਜਿਹੜਾ ਵਾ ਟੈਕਨੀਕਲੀ ਦੇਖ ਕੇ ਵੀ ਹੋਰ ਕਿਹੜੇ ਕਿਹੜੇ ਬੰਦੇ ਨੂੰ ਉਹਨਾਂ ਨੇ ਟੱਚ ਕੀਤਾ ਵਾ, ਹੋਰ ਵੀ ਜਿਹੜੇ ਕੇਸ ਸੋਲਵ ਹੋਣ ਦੀ ਆਸ ਹੈ ਸਾਨੂੰ।
ਸਰ, ਇਹਨਾਂ ਨੇ ਕਿਸੇ ਕੋ ਫਰੋਤੀ ਕਿੰਨੇ ਬੰਦੇ ਕੋਲ ਲੈ ਚੁੱਕੇ ਹਜੇ ਤੱਕ ਇਹ ਫਰੋ
ਔਰ ਇਹ ਇਹ ਦੂਸਰਾ ਜਿਹੜਾ ਰਮਨਦੀਪ ਹੈ ਜੀ, ਜਿਹੜਾ ਨਕੋਦਰ ਦਾ ਹੀ ਰਹਿਣ ਵਾਲਾ।
ਇਹ ਫਰੋਤੀ ਹੋਰ ਵੀ ਲੈ ਚੁੱਕੇ ਕਈ ਬੰਦਿਆਂ ਕੋਲੋਂ ਜੀ?
ਨਹੀਂ, ਇਹ ਤਾਂ ਉਹਨਾਂ ਨੇ ਡਿਮਾਂਡ ਕੀਤੀ ਸੀ, ਜਿਹੜੇ ਕੋਈ ਲੈ ਚੁੱਕੇ ਆ ਉਹ ਹਜੇ ਤੱਕ ਐਜ਼ ਸੱਚ ਸਾਡੇ ਸਾਹਮਣੇ ਕੋਈ ਆਇਆ ਨਹੀਂਗਾ। ਉਹ ਵੀ ਅਸੀਂ ਸਾਰਾ ਵੈਰੀਫਾਈ ਕਰਾਂਗੇ ਇਹਨਾਂ ਦੇ ਫੋਨਸ ਤੋਂ, ਦੂਜਾ ਟੈਕਨੀਕਲੀ, ਤੇ ਹੋਰ ਜੇ ਸਾਡੇ ਕੋਲ ਕੋਈ ਆਏਗਾ ਡਿਊਰਿੰਗ ਤਫਤੀਸ਼ ਤੇ ਉਹ ਵੀ ਸਾਰਾ ਜਿਹੜਾ ਤੁਹਾਡੇ ਨਾਲ ਸ਼ੇਅਰ ਕੀਤਾ ਜਾਏਗਾ।
ਸਰ, ਇਹ ਫਿਰੌਤੀ ਕਿਸ ਤਰ੍ਹਾਂ ਮੰਗਦੇ ਸੀਗੇ? ਕੋਈ WhatsApp ਕਾਲ ਵਗੈਰਾ ਕਰਦੇ ਸੀ ਜਾਂ ਕਿਸ ਤਰ੍ਹਾਂ ਕਰਦੇ ਸੀਗੇ, ਕੁਝ ਪਤਾ ਲੱਗਾ?
ਇਹ WhatsApp WhatsApp ਕਾਲ ਕਰਕੇ ਅਗਲੇ ਨੂੰ ਬੰਦੇ ਨੂੰ ਡਰਾਉਂਦੇ ਸੀਗੇ। ਅਹ ਕੌਸ਼ਲ ਗੈਂਗ ਦੇ ਨਾਂ ਤੇ ਕੌਸ਼ਲ ਗੈਂਗ ਦੇ ਨਾਂ ਤੇ ਜਿਹੜਾ ਵਾ ਇਹ ਇਹ ਫਿਰੌਤੀ ਮੰਗਦੇ ਸੀ ਵੀ ਅਸੀਂ ਕੌਸ਼ਲ ਗੈਂਗ ਤੋਂ ਬੋਲ ਰਹੇ ਹਾਂ, ਔਰ ਹਿੰਦੀ 'ਚ ਮਤਲਬ ਅਹ, ਆਪਣੀ ਜਿਹੜੀ ਕਨਵਰਸੇਸ਼ਨ ਕਰਦੇ ਸੀ ਅਗਲੇ ਬੰਦੇ ਨਾਲ, ਤਾਂ ਕਿ ਉਹਨੂੰ ਲੱਗੇ ਕਿ ਵਾਕਈ ਸ਼ਾਇਦ ਉੱਧਰਲੇ ਕੋਈ ਹਰਿਆਣਵੀ ਜਾਂ ਦੂਜੇ ਹੈਗੇ ਆ ਬੰਦੇ ਜਿਹੜੇ ਆ।
ਸਰ, ਕਹਿੰਦੇ ਕੀ ਸੀ ਅਹ ਜਦੋਂ ਫਿਰੌਤੀ ਮੰਗਦੇ ਸੀ, ਕੀ ਧਮਕੀ ਦਿੰਦੇ ਸੀ ਵੀ ਅਸੀਂ ਕੀ ਕਰਨਾ?
ਧਮਕੀ ਉਹਨੇ ਉਹ ਦਿੰਦੇ ਸੀ ਵੀ ਤੇਰੇ ਕੋਲੋਂ ਅਸੀਂ ਜਿਹੜਾ ਪੰਜਾਹ ਲੱਖ ਰੁਪਈਆ ਲੈਣਾ ਹੈ, ਤੇ ਜੇ ਪੰਜਾਹ ਲੱਖ ਰੁਪਈਆ ਦੇਵੇਂਗਾ ਸਾਨੂੰ ਠੀਕ ਹੈ, ਨਹੀਂ ਤਾਂ ਸਾਨੂੰ ਪਤਾ ਵਾ ਵੀ ਤੇਰਾ ਜਿਹੜਾ ਕੌਣ ਕੌਣ ਤੇਰੇ ਪਰਿਵਾਰ 'ਚ ਕੌਣ ਕੌਣ ਆ, ਤੇਰੇ ਪਰਿਵਾਰ ਬਾਰੇ ਸਾਨੂੰ ਪਤਾ ਹੈ, ਤੇਰੇ ਸ਼ਾਪਸ ਕਿੱਥੇ ਆ, ਤੇਰਾ ਘਰ ਕਿੱਥੇ ਆ, ਉੱਥੇ ਤੁਸੀਂ ਖੇਡਣ ਕਿੱਥੇ ਜਾਂਦੇ ਹੋ, ਸਾਨੂੰ ਸਰ ਹਰ ਚੀਜ਼ ਦਾ ਪਤਾ ਹੈ। ਮਤਲਬ ਅਗਲੇ ਬੰਦੇ ਨੂੰ ਇਹ ਅਹ, ਜਿਹੜਾ ਸਾਈਕੋਲੋਜੀਕਲੀ ਉਹਨੂੰ ਉਹ ਉਹ ਉੱਤੇ ਪ੍ਰਭਾਵ ਪਾਉਂਦੇ ਸੀ ਵੀ ਸ- ਤਾਂ ਸਾਨੂੰ ਤੇਰੀਆਂ ਸਾਰੀਆਂ ਚੀਜ਼ਾਂ ਦਾ ਪਤਾ, ਅਸੀਂ ਕਿਤੇ ਵੀ ਤੇਰੇ ਤੇ ਅਟੈਕ ਕਰ ਸਕਦੇ ਹਾਂ।
ਸਰ, ਜਿਹੜੇ ਇਦਾਂ ਦੀਆਂ ਹਰਕਤਾਂ ਕਰਦੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਬਿਲਕੁਲ ਆਪਣੀਆਂ ਹਰਕਤਾਂ ਤੋਂ ਬਾਜ਼ ਆਉਣ, ਅਦਰਵਾਈਜ਼ ਸਟ੍ਰਿਕਟ ਤਰੀਕੇ ਦੇ ਨਾਲ ਉਹਨਾਂ ਨਾਲ ਨਜਿੱਠਿਆ ਜਾਏਗਾ। ਔਰ ਇਹ ਜਿਹੜਾ ਵਾ ਇਹ ਇਹਦਾ ਅੰਤ ਮਾੜਾ ਹੀ ਹੁੰਦਾ ਹੈ, ਕਦੇ ਨਾ ਕਦੇ ਫੜੇ ਹੀ ਜਾਂਦੇ ਆ, ਕਿਉਂਕਿ ਇਹਨੇ ਆ ਜਿਹੜੀ ਇਹ ਪਹਿਲੀ ਫਿਰੌਤੀ ਜਿਹੜੀ ਇਹਨੇ ਦਿੱਤੀ ਸੀ ਉਹ ਦੋ ਹਜ਼ਾਰ ਚੌਵੀ ਦੇ ਵਿੱਚ ਦਿੱਤੀ ਸੀ, ਜਿਸ ਸੰਬੰਧ ਦੇ ਵਿੱਚ ਐਫ ਆਈ ਆਰ ਨੰਬਰ ਪਚਾਸੀ ਸਤਾਰਾਂ ਦਸ ਚੌਵੀ ਦਾ ਦਰਜ ਹੈ। ਯਾਨੀ ਕਿ ਆਲਮੋਸਟ ਤੁਸੀਂ ਲਾ ਲਓ ਵੀ ਸੱਤ ਅੱਠ ਮਹੀਨੇ ਜਿਹੜੇ ਆ ਉਹ ਬੀਤ ਚੁੱਕੇ ਆ। ਸੱਤ ਅੱਠ ਮਹੀਨੇ ਅੱਠ ਮਹੀਨੇ ਪਹਿਲਾਂ ਇਹਨੇ ਉਹ ਅੱਠ ਨੌਂ ਮਹੀਨੇ ਪਹਿਲਾਂ ਇਹਨੇ ਦਿੱਤੀ ਸੀਗੀ, ਬਟ ਉਹ ਵੀ ਕੇਸ ਟ੍ਰੇਸ ਹੋ ਗਿਆ। ਔਰ ਆ ਪਿਛਲੇ ਪੰਜਵੇਂ ਮਹੀਨੇ ਨੇ ਜਿਹੜਾ ਲੋਹੀਆਂ ਦਾ ਇੱਕ ਹੋਰ ਜਿਹੜਾ ਸੁਨਿਆਰਾ ਹੈ, ਉਹਨੂੰ ਦਿੱਤੀ ਸੀਗੀ, ਉਹਦੇ ਬਾਰੇ ਵੀ ਕਲੀਅਰ ਹੋ ਗਿਆ ਹੁਣ। ਔਰ ਜਿਹੜਾ ਤੀਸਰਾ ਹੈ ਸਾਡਾ ਕੇਸ।
ਸਰ, ਇਹਨਾਂ ਦੋਵਾਂ ਜਣਿਆਂ ਤੇ ਪਹਿਲੇ ਵੀ ਕੋਈ ਮਾਮਲੇ ਦਰਜ ਹੈ?
ਸੋ ਜੇ ਜਿਹੜਾ ਜਿਹੜਾ ਸਨੀ ਹੈਗਾ ਵਾ, ਸੁਖਜਿੰਦਰ ਸਨੀ, ਇਹਦੇ ਤੇ ਅੱਗੇ ਜਿਹੜੇ ਖੋਹਾਂ ਖਾਂ ਕਰਨ ਦੇ ਚ ਪੰਜ ਛੇ ਕੇਸ ਦਰਜ ਹੈਗੇ ਆ।
ਸੁਖਜਿੰਦਰ ਸਨੀ ਦਾ।
ਤੇ ਦੂਸਰੇ ਤੇ?
ਦੂਸਰੇ ਦਾ ਹਜੇ ਅਸੀਂ ਰਿਕਾਰਡ ਚੈੱਕ ਕੀਤਾ ਨਹੀਂਗਾ, ਅਸੀਂ ਕਰ ਰਹੇ ਹਾਂ, ਉਹਦਾ ਦੇਖ ਰਹੇ ਹਾਂ ਵੀ ਉਹਦਾ ਕੀ ਕ੍ਰਿਮੀਨਲ ਬੈਕਗ੍ਰਾਉਂਡ ਹੈ, ਬਟ ਸੁਖਜਿੰਦਰ ਸਨੀ ਦਾ ਜਿਹੜਾ ਕ੍ਰਿਮੀਨਲ ਬੈਕਗ੍ਰਾਉਂਡ ਸਾਹਮਣੇ ਆਇਆ।
ਜਿਹੜੇ ਫੜੇ ਗਏ ਜੀ, ਇਹਨਾਂ ਨੂੰ ਕੋਈ ਲਾਲਚ ਦਿੰਦੇ ਜਾਂ ਇਹਨਾਂ ਦੀ ਗੈਂਗ ਦੇ ਆ ਇਹ?
ਨਹੀਂ, ਇਹਨਾਂ ਨੂੰ ਜਿਹੜਾ ਦਸ ਲੱਖ ਰੁਪਈਆ ਸੀਗਾ, ਉਹਦੇ ਵਿੱਚੋਂ ਦੋ ਲੱਖ ਰੁਪਈਆ ਇਹਨਾਂ ਨੂੰ ਮਿਲਣਾ ਸੀ ਜਿਹੜਾ ਇਹਨਾਂ ਨੇ ਲੈਣਾ ਸੀਗਾ, ਤੇ ਬਾਕੀ ਜਿਹੜਾ ਅੱਠ ਲੱਖ ਰੁਪਈਆ ਉਹ ਉਹਨਾਂ ਨੂੰ ਬਾਹਰ ਭੇਜਣਾ ਸੀਗਾ।
ਕੋਈ ਰੇਕੀ ਰੁਕੀ ਹੋਰ ਕੋਈ ਵੀ ਇਹਨਾਂ ਦੇ ਨਾਲ ਵਿੱਚ ਹੈਗਾ ਕਰਾਦੇ ਸੀ ਜੀ?
ਨਹੀਂ, ਹਜੇ ਹਾਲ ਦੀ ਘੜੀ ਜਿਹੜਾ ਸਾਡੇ ਕੋਲ ਹੈ ਹੋਰ ਕੋਈ ਬੰਦਾ ਸਾਹਮਣੇ ਨਹੀਂ ਆਇਆ। ਹਾਲ ਦੀ ਘੜੀ ਸਿਰਫ ਇਹਨਾਂ ਬਾਰੇ ਹੀ ਪਤਾ ਲੱਗਾ, ਬਟ ਜੇ ਸਾਡੇ ਇਨਵੈਸਟੀਗੇਸ਼ਨ ਦਾ ਪਾਰਟ ਹੈ, ਜੇ ਇਨਵੈਸਟੀਗੇਸ਼ਨ 'ਚ ਕੋਈ ਹੋਰ ਆਏਗਾ ਤਾਂ ਉਹਨੂੰ ਵੀ ਬੁੱਕ ਕੀਤਾ ਜਾਏਗਾ। ਔਰ ਤੁਹਾਡੇ ਮਾਧਿਅਮ ਰਾਹੀਂ ਮੇਰੀ ਸਟ੍ਰਿਕਟ ਜਿਹੜੀ ਹੈਗੀ ਹੈ ਵੀ ਕਿਸੇ ਨੂੰ ਵੀ ਇਹੋ ਜਿਹੀ ਕਿਸੇ ਕਾਲ ਤੋਂ ਕੋਈ ਡਰਨ ਦੀ ਲੋੜ ਨਹੀਂ ਗੀ। ਤੇ ਅਸੀਂ ਜਿਹੜੇ ਆ ਪਹਿਲੇ ਵੀ ਦੋ ਤਿੰਨ ਕੇਸ ਟ੍ਰੇਸ ਕੀਤੇ ਆ ਇਸ ਇਸ ਕਿਸਮ ਦੇ, ਠੀਕ ਹੈ ਜੀ। ਇਹ ਸਿਰਫ ਸਾਨੂੰ ਇਹ ਜੇ- ਜਿਹੜਾ ਬੰਦਾ ਡਰਦਾ ਹੈ, ਉਹਦੇ ਕੋਲੋਂ ਹੀ ਇਹ ਡਰਾ ਧਮਕਾ ਕੇ ਹੀ ਇਹ- ਇਹਨਾਂ ਦਾ ਹੈਗਾ ਵੀ ਅਸੀਂ ਸਾਡੇ ਫੋਨ ਤੋਂ ਬੰਦੇ ਡਰ ਜਾਣਗੇ ਔਰ ਡਰ ਕੇ ਸਾਨੂੰ ਪੈਸੇ ਦੇਣਗੇ। ਇੱਥੇ ਕੁਝ ਪਿਛਲੇ ਟਾਈਮ ਜਿਹੜੇ ਕੋਈ ਇਨਸੀਡੈਂਟਸ ਹੋਏ ਆ, ਉਹਨਾਂ ਨੂੰ ਵੀ ਕੋਟ ਕਰਕੇ ਉਸ ਬੰਦੇ ਨੂੰ ਸਾਈਕੋਲੋਜੀਕਲੀ ਡਰਾਉਂਦੇ ਆ ਵੀ ਪਹਿਲੇ ਵੀ ਇਦਾਂ ਹੋ ਗਿਆ ਸੀਗਾ, ਠੀਕ ਹੈ ਜੀ। ਸੋ
ਸਰ, ਇਹ ਜਿਹੜੇ ਦੋ ਜਿਹੜੇ ਬਾਹਰ ਬੈਠੇ ਰਮਨਦੀਪ ਸਿੰਘ ਹੋਣੀ, ਇਹਨਾਂ ਦੇ ਵੀ ਮਾਮਲਾ ਦਰਜ ਹੈ ਪਹਿਲਾਂ ਕੋਈ ਇੱਕ ਅਹ, ਬਿਲਕੁਲ ਦੂਜੀ ਹੈ?
ਮੈਂ ਸੁਖਜਿੰਦਰ ਦਾ ਦੱਸਿਆ ਜੀ, ਸੁਖਜਿੰਦਰ ਤੇ ਪਹਿਲੇ ਚ- ਪੰਜ ਛੇ ਕੇਸ ਦਰਜ ਹੈਗੇ, ਪੰਜ। ਜਿਹੜਾ ਸੁਖਜਿੰਦਰ ਸਨੀ ਹੈਗਾ ਵਾ ਨਵਾਂ ਪਿੰਡ ਦੋਨੇਵਾਲ ਦਾ, ਤੇ ਇਹ ਰਮਨਦੀਪ ਦਾ ਜੇ ਅਸੀਂ ਵੈਰੀਫਾਈ ਕਰ ਰਹੇ ਹਾਂ ਇਹਦਾ ਵੀ ਰਮਨਦੀਪ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੈ ਜਾਂ ਨਹੀਂ ਹੈ।
ਠੀਕ ਹੈ।
ਨਕੋਦਰ ਦੇ ਇੱਕ ਵਪਾਰੀ ਨੂੰ ਲਗਾਤਾਰ ਫਿਰੌਤੀ ਦੀ ਧਮਕੀ ਆ ਰਹੀ ਸੀ। ਅੱਜ ਪੁਲਿਸ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਆ। ਡੀਐਸਪੀ ਸੁਖਪਾਲ ਸਿੰਘ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਸਰ, ਸਭ ਤੋਂ ਪਹਿਲੇ ਸਵਾਗਤ ਹੈ ਤੁਹਾਡਾ Ekta Lehar News ਤੇ।
Thank you ਜੀ, ਧੰਨਵਾਦ।
ਸਰ, ਕੀ ਮਾਮਲਾ ਜੀ ਅੱਜ ਦਾ?
ਇਹ ਜੀ ਇੱਕ ਨਕੋਦਰ ਦਾ ਵਪਾਰੀ ਸੀਗਾ, ਉਹਨੂੰ ਪਿਛਲੀ ਬਾਰਾਂ ਜੂਨ ਤੋਂ ਲਗਾਤਾਰ ਜਿਹੜੀਆਂ ਵਾ ਐਕਸਟੋਰਸ਼ਨ ਕਾਲਸ ਆ ਰਹੀਆਂ ਸੀਗੀਆਂ, ਜਿਹਦੇ ਵਿੱਚ ਕਿ ਉਹਦੇ ਕੋਲ ਪੰਜਾਹ ਲੱਖ ਰੁਪਏ ਦੀ ਫਿਰੌਤੀ ਮੰਗੀ ਜਾ ਰਹੀ ਸੀ। ਉਹਨੂੰ ਕਿਹਾ ਜਾ ਰਿਹਾ ਸੀ ਵੀ ਸਾਨੂੰ ਪੰਜਾਹ ਲੱਖ ਰੁਪਏ ਦੇ, ਨਹੀਂ ਤਾਂ ਤੇਰਾ ਅਸੀਂ ਕਿਸੇ ਤਰੀਕੇ ਦਾ ਨੁਕਸਾਨ ਕਰਾਂਗੇ। ਸੋ ਇਹਦੇ ਵਿੱਚ ਹੀ ਅਸੀਂ ਹਿਊਮਨ ਇੰਟੈਲੀਜੈਂਸ ਤੇ ਆਪਣੇ ਜਿਹੜਾ ਟੈਕਨੀਕਲੀ ਜਿਹੜਾ ਸ- ਸਾਰਾ ਕਰਦੇ ਹੋਏ ਇਹ 'ਚ ਅਸੀਂ ਚਾਰ ਦੋਸ਼ੀ ਜਿਹੜੇ ਉਹ ਨਾਮਜ਼ਦ ਕੀਤੇ, ਤੇ ਇਹ ਇਹਦੀ ਇਹਦੀ ਜਿਹੜੀ ਗੱਲਬਾਤ ਦੌਰਾਨ ਜਿਹੜੀ ਦਸ ਲੱਖ ਰੁਪਏ ਦੇ ਵਿੱਚ ਡੀਲ ਤੈਅ ਹੋ ਗਈ ਸੀਗੀ ਅ, ਜਿਹੜੇ ਐਕਸਟੋਰਸ਼ਨ ਕਰਨ ਵਾਲੇ ਵਿਅਕਤੀਆਂ ਨਾਲ। ਤੇ ਦਸ ਲੱਖ ਰੁਪਇਆ ਜਦੋਂ ਇਹਨੇ ਦੇਣ ਜਾਣਾ ਸੀਗਾ ਦਾ- ਤੇ ਜਿਹੜੇ ਬੰਦੇ ਲੈਣ ਆਏ, ਜਿਹੜੇ ਹੈਂਡਲਰ ਸੀਗੇ ਇੱਥੇ ਗਰਾਊਂਡ ਹੈਂਡਲਰ, ਉਹ 'ਚ ਇੱਕ ਅਦਿੱਤਿਆ ਨਾਂ ਦਾ ਮੁੰਡਾ ਸੀਗਾ ਜਿਹੜਾ ਕਿ ਇੱਥੇ ਲੋਕਲ ਨਕੋਦਰ ਦਾ ਹੀ ਰਹਿਣ ਵਾਲਾ ਹੈ, ਉਹਦੇ ਨਾਲ ਇੱਕ ਸੈਮ ਸੀਗਾ, ਉਹ ਵੀ ਸੁੰਦਰ ਨਗਰ ਦਾ ਰਹਿਣ ਵਾਲਾ ਹੈ। ਇਹਨਾਂ ਦੋਨਾਂ ਨੂੰ ਜਿਹੜਾ ਵਾ ਅਰੈਸਟ ਕਰ ਲਿਆ ਗਿਆ ਵਾ। ਔਰ ਇਹਨਾਂ ਤੋਂ ਅਗਾੜੀ ਸਾਨੂੰ ਡਿਸਕਲੋਜ਼ ਹੋਇਆ ਵੀ ਜਿਹੜੇ ਦੂਸਰੇ ਦੋ ਨੇ, ਜਿਹੜਾ ਮੇਨ ਹੈਂਡਲਰ ਹੈ ਇਹਦਾ, ਉਹ ਇੱਕ ਸੁਖਜਿੰਦਰ ਸਨੀ ਨਾਂ ਦਾ ਨਵਾਂ ਪਿੰਡ ਦੋਨਾਂ ਦਾ ਹੈਗਾ ਵਾ ਅ, ਔਰ ਇਸ ਵੇਲੇ ਯੂਕੇ 'ਚ ਹੈ ਉਹ ਹੈ, ਔਰ ਇੱਕ ਰਮਨਦੀਪ ਹੈ ਜਿਹੜਾ ਕਿ ਲੋਕਲ ਨਕੋਦਰ ਦਾ ਰਹਿਣ ਵਾਲਾ ਵਾ। ਇਹ ਦੋਨੇ ਆਪਸ ਦੇ ਵਿੱਚ ਰਿਸ਼ਤੇਦਾਰ ਵੀ ਨੇ। ਇਹਨਾਂ ਨੇ ਦੋਨਾਂ ਨੇ ਹੀ ਇਹ ਪਲਾਨ ਬਣਾਇਆ ਸੀਗਾ ਬਾਹਰੋਂ ਹੀ, ਇੱਕ ਯੂਕੇ ਹੈ ਤੇ ਇੱਕ ਕੈਨੇਡਾ, ਦੋਨਾਂ ਨੇ ਹੀ ਆਪਸ 'ਚ ਪਲਾਨ ਬਣਾ ਕੇ ਤੇ ਤੀਸਰਾ ਜਿਹੜਾ ਅਦਿੱਤਿਆ, ਜਿਹੜਾ ਇਹਨਾਂ ਨਾਲ ਕਬੱਡੀ ਖੇਡਦਾ ਰਿਹਾ ਵਾ, ਉਹਨੂੰ ਅੱਗੇ ਕਰਕੇ ਉਹਦੇ ਕੋਲੋਂ ਸਾਰੀ ਰੇਕੀ ਵਗੈਰਾ ਕਰਵਾ ਕੇ ਤੇ ਉਹਦੇ ਕੋਲੋਂ ਜਿਹੜੇ ਆ ਅ, ਇਸ ਇਹ ਸਾਰਾ ਸ਼- ਸ਼ੜਯੰਤਰ ਰਚਿਆ ਸੀਗਾ।
ਸਰ, ਨਕੋਦਰ ਦਾ ਜਿਹੜਾ ਕਾਰੋਬਾਰੀ ਜਿਹਨੂੰ ਧਮਕੀ ਦਿੱਤੀ ਗਈ, ਉਹਦੀ ਕੋਈ ਰੇਕੀ ਕੀਤੀ ਗਈ ਪਹਿਲੇ?
ਜੀ ਹਾਂ, ਉਹਦੀ ਰੈਕੀ ਕੀਤੀ ਕਿ ਉਹਦੀ ਦੁਕਾਨ ਦੀਆਂ ਫੋਟੋਆਂ ਫੋਟੋਆਂ ਵੀ ਬਾਹਰ ਵੀ ਭੇਜੀਆਂ ਗਈਆਂ, ਉਹਨੂੰ ਡਰਾਉਣ ਲਈ ਵੀ ਭੇਜੀਆਂ ਗਈਆਂ ਵੀ ਇਹਦਾ ਤੇਰੇ ਤੇਰੀ ਦੁਕਾਨ ਦੀਆਂ ਫੋਟੋਆਂ ਸਾਡੇ ਕੋਲ ਹੈਗੀਆਂ ਵਾ, ਵੀ ਸਾਨੂੰ ਤੇਰੇ ਬਾਰੇ ਸਾਰਾ ਕੁਝ ਪਤਾ ਵਾ। ਔਰ ਉਹਨੂੰ ਉਹਦੀਆਂ ਛੋਟੀ ਛੋਟੀਆਂ ਗੱਲਾਂ ਵੀ, ਜਿਹੜਾ ਇੱਥੇ ਵਾਲਾ ਸੀ ਦਿੱਤੇ, ਛੋਟੀ ਛੋਟੀਆਂ ਗੱਲਾਂ ਵੀ ਦੱਸਦਾ ਸੀ ਵੀ ਤੇਰੇ ਕੋਲ, ਇਹਦੇ ਕੋਲ ਐਸ ਐਸ ਆਹ ਗੱਡੀਆਂ ਨੇ, ਆਹ ਕਲਰ ਦੀਆਂ, ਇੱਥੇ ਲਾਸਟ ਦੇ ਵਿੱਚ ਇਹਦਾ ਘਰ ਆ, ਆਹ ਜੋ ਵੀ ਮਤਲਬ ਸਾਰੀ ਡਿਟੇਲ ਜਿਹੜੀ ਆ ਉਹਦੀ ਉਹ ਉਹ ਦੱਸਦਾ ਸੀ ਉੱਧਰ ਬਾਹਰ।
ਟੋਟਲ ਕਿੰਨੇ ਦੋਸ਼ੀ ਜੀ ਇਹਦੇ ਵਿੱਚ?
ਇਹ 'ਚ ਟੋਟਲ ਹੁਣ ਤੱਕ ਜਿਹੜੇ ਚਾਰ ਦੋਸ਼ੀ ਹੈ ਜੀ, ਦੋ ਅਰੈਸਟ ਹੋ ਚੁੱਕੇ ਆ। ਦੋ ਜਿਹੜੇ ਸੁਖਜਿੰਦਰ ਤੇ ਰਮਨਦੀਪ, ਸੁਖਜਿੰਦਰ ਨਵਾਂ ਪਿੰਡ ਦੋਨਾਂ ਦਾ ਤੇ ਜਿਹੜੇ ਰਮਨਦੀਪ, ਜੋ ਕਿ ਦੋਨੇ ਰਾਮਗੜੀਆ ਬਰਾਦਰੀ ਨੂੰ ਬਿਲੋਂਗ ਕਰਦੇ ਤੇ ਆਪਸ ਦੇ ਵਿੱਚ ਰਿਸ਼ਤੇਦਾਰੀ ਆ। ਇਹ ਨੇ ਇਹ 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 ਅੱਗੇ ਜਿਹੜੀ ਹੋਰ ਵੀ ਤਫਤੀਸ਼ ਕੀਤੀ ਜਾ ਰਹੀ ਹੈ, ਜੇ ਕੋਈ ਹੋਰ ਵੀ ਕਿਸੇ ਦਾ ਰੋਲ ਸਾਹਮਣੇ ਆਇਆ ਤਾਂ ਉਹਨੂੰ ਵੀ ਨਾਲ ਜਿਹੜਾ ਬੁੱਕ ਕੀਤਾ ਜਾਏਗਾ।
ਸਰ, ਫਰੋਤੀ ਵਾਲੇ ਪਹਿਲੇ ਵੀ ਤੁਸੀਂ ਅਰੈਸਟ ਕਰ ਚੁੱਕੇ ਹੋ, ਹੁਣ ਫਿਰ ਇੱਕ ਕਾਮਯਾਬੀ ਤੁਹਾਨੂੰ ਮਿਲੀ ਆ। ਕੀ ਨਕੋਦਰ ਨਿਵਾਸੀਆਂ ਕਹਿਣਾ ਚਾਹੁੰਦੇ ਆ ਜੇ ਕੋਈ ਇਦਾਂ ਦੀ ਫਰੋਤੀ ਮੰਗਦਾ?
ਅ, ਜੀ ਕੋਈ ਗੱਲ ਨਹੀਂ, ਜੇ ਕੋਈ ਇੱਦਾਂ ਦਾ ਕਿਸੇ ਨੂੰ ਕੋਈ ਕਾਲ ਵਗੈਰਾ ਆਉਂਦੀ ਹੈ ਤਾਂ ਲੁਕਾਉਣ ਨਾ, ਸਾਨੂੰ ਦੱਸਣ, ਸਾਡੇ ਨਾਲ ਸ਼ੇਅਰ ਕਰਨ ਔਰ ਇੱਕਦਮ ਘਬਰਾਉਣ ਦੀ ਕੋਈ ਲੋੜ ਨਹੀਂ ਗੀ। ਅਸੀਂ ਆਪੇ ਹੀ ਜਿਹੜਾ ਉਹਨੂੰ ਆਪਣੇ ਤਰੀਕੇ ਨਾਲ ਡੀਲ ਕਰਕੇ ਅਸੀਂ ਜਿਹੜੇ ਸਾਰੇ ਪਹਿਲੇ ਵੀ ਫੜ ਲਏ ਆ ਤੇ ਹੁਣ ਵੀ ਫੜਾਂਗੇ ਸਾਰੇ।
ਸਰ, ਕਿੰਨੀ ਦੇਰ ਦੇ ਵਿੱਚ ਇਹ ਮਾਮਲਾ ਜਿਹੜਾ ਤੋਤ ਕਰ?
ਇਹ ਬਾਰਾਂ ਜੂਨ ਦਾ ਸੀਗਾ ਜੀ, ਬਾਰਾਂ ਜੂਨ ਨੂੰ ਆਈ ਸੀਗੀ ਕਾਲ ਤੇ ਬਾਰਾਂ ਜੂਨ ਤੋਂ ਬਾਅਦ ਅੱਜ ਤੋਂ ਫਿਲਹਾਲ ਤੇ ਤਕਰੀਬ ਦਸ ਕੁ ਦਿਨਾਂ ਦੇ ਵਿੱਚ ਵਿੱਚ ਜਿਹੜਾ ਵਾ ਇਹ ਬੰਦੇ ਜਿਹੜੇ ਅਸੀਂ ਫੜ ਲਏ ਨੇ।
ਬਹੁਤ ਬਹੁਤ ਸ਼ੁਕਰੀਆ ਜੀ। ਤੋ ਇਹ ਸੀ ਡੀਐਸਪੀ ਸੁਖਪਾਲ ਸਿੰਘ ਜੀ, ਜਿਨ੍ਹਾਂ ਨੇ ਦੱਸਿਆ ਕਿ ਨਕੋਦਰ ਦੇ ਇੱਕ ਵਪਾਰੀ ਨੂੰ ਪੰਜਾਹ ਲੱਖ ਦੀ ਫਰੋਤੀ ਦੀ ਧਮਕੀ ਆਂਦੀ ਆ। ਉਸ ਤੋਂ ਬਾਅਦ ਨਕੋਦਰ ਪੁਲਿਸ ਜਿਹੜੀ ਆ ਚੁਸਤ ਫੁਰਤ ਹੋ ਜਾਂਦੀ ਆ, ਫੁਰਤੀ ਦੇ ਨਾਲ ਦੋ ਬੰਦਿਆਂ ਨੂੰ ਜਿਹੜਾ ਅਰੈਸਟ ਕਰ ਲੈਂਦੀ ਆ ਤੇ ਜਲਦੀ ਵੀ ਇਹਨਾਂ ਦਾ ਕਹਿਣਾ ਕਿ ਬਾਕੀਆਂ ਨੂੰ ਵੀ ਅਰੈਸਟ ਕੀਤਾ ਕਰ ਲਿੱਤਾ ਜਾਵੇਗਾ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।